ਕਿੰਨਾ ਚਾਅ ਨਾਨਕਿਆਂ ਨੇ ਜਾਣ ਦਾ, ਪੇਕਿਆਂ ਦੇ ਜਾਣ ਦਾ।
ਨਾਨਕਿਆਂ ਦੇ ਤੇ ਬਹੁਤ ਵਾਰ ਗਈ ਆ, ਪੇਕਿਆਂ ਦੇ ਪਰ ਵਿਆਹ ਦਾ ਪਹਿਲੀ ਵਾਰ।
ਵਿਆਹ ਦਾ ਉਦੋਂ ਡਬਲ।
ਜਾਂਦੇ ਆ ਪਹਿਲਾ ਸੱਦਾ ਨਾਨਕਿਆਂ ਨੂੰ। ਠੀਕ ਹੈ ਫਿਰ। ਤੇ ਸੋ ਇੱਧਰ ਚਾਅ ਵੇਖੋ ਕਿੰਨਾ ਪੇਕੇ ਜਾਂਦਾ, ਫੁਲਕਾਰੀ ਫੁਲਕੂਰੀ ਮੰਮੀ ਨੇ ਪੂਰੀ ਲਈ ਹੋਈ ਆ ਤੇ ਡੈਡੀ ਨੂੰ ਉਧਰ ਡੈਡੀ ਠੰਡ ਨੀ ਲੱਗਦੀ। ਲਓ ਜੀ, ਕਹਿੰਦੇ ਤਿਆਰੀ ਫੁੱਲ ਮੁੰਡੇ ਕਰੀ ਜਾਂਦੇ ਆ, ਪਹਿਲਾ ਸੱਦਾ ਨਾਨਕਿਆਂ ਨੂੰ। ਠੀਕ ਹੈ ਫਿਰ। ਡੱਬੇ ਡੁੱਬੇ ਰੈਡੀ ਕਰ ਲਿਆ, ਘਰੇ ਸਜਾਵਟਾਂ ਕਰੀ ਜਾਂਦੇ ਸਾਰੀਆਂ। ਲੈ ਇੱਧਰ ਫੁਲਕਾਰੀ ਫੁਲਕੂਰੀ ਲੈ ਕੇ ਜਾਣਾ ਮੰਮੀ ਕਹਿੰਦੀ।
ਤਿਆਰ ਬਰ ਤਿਆਰ ਘਰੇ ਹੀ ਕਰਨਾ।
ਮੰਮੀ ਕਹਿੰਦੀ ਪੇਕੇ ਜਾਣਾ, ਫੁਲਕਾਰੀ ਲੈ ਕੇ ਜਾਊਂ। ਆਹ ਚੱਕ।
ਦਾ ਵਿਆਹ ਵਾ।
ਛੇਤੀ ਕੱਢ ਸਫਾਰੀ ਮੈਂ ਜਾਣਾ
ਪੇਕਿਆਂ ਨੂੰ, ਛੇਤੀ ਕੱਢ ਸਵਾਰੀ ਵੇ ਜਾਣਾ ਪੇਕਿਆਂ ਨੂੰ। ਆਇਆ ਬੀਬੀ ਫਿਰ ਤੂੰ ਵੀ। ਐ ਲੈ ਫੋਟੋ ਲਾਓ ਭੈਣ ਜੀ ਦੀ ਪਹਿਲਾਂ।
ਭੈਣ ਜੀ ਕਹਿੰਦੇ ਫੋਟੋ ਲਾਓ ਮੇਰੀ।
ਹੈਂ?
ਨਾਨਕਿਆਂ ਦਾ ਪੇਕਿਆਂ ਦਾ ਚਾਅ, ਫੁਲਕਾਰੀ ਲੈ ਕੇ ਬੈਠੀ ਆ।
ਹੋਰ ਡੈਡੀ ਚਾਅ ਦਾ ਪੂਰਾ।
ਬੀਬੀ ਨੂੰ ਭਾਲਾ ਉਹਦੇ।
ਆਏ ਬੀਬੀ।
ਮੇਰਾ ਵਿਆਹ ਸੀ ਉਦੋਂ ਫੁਲਕਾਰੀ ਲਈ।
ਆਏ ਜਸਪਾਲ।
ਉਹ ਮੰਮੀ ਨੇ ਲੈਣੀ, ਮੈਂ ਥੋੜਾ ਲੈਣੀ।
ਉਦੋਂ ਰਿਵਾਜ ਨਹੀਂ ਸੀਗਾ।
ਸਾਦੇ ਮਾਦੇ ਵਿਆਹ ਕੀਤੇ।
ਹਾਂ।
ਵੇਖ ਲਾ।
ਤੇ ਲਓ ਵੀ ਮਿੱਤਰੋ, ਆਏ ਹਾਏ, ਐ ਤੇ ਚਾਅ ਵੇ ਕਿੰਨੇ, ਐ ਖੁਸ਼ੀ ਵੇ ਕਿੰਨੀ।
ਲਾਲ ਹੀ ਫੁਲਕਾਰੀ ਨਾਲ ਦਾ ਹੀ ਰੰਗ ਹੋਇਆ ਪਿਆ।
ਹਾਂ।
ਨਹੀਂ ਬਈ, ਉਹ ਤਾਂ ਵੱਖਰੀ ਜਿਹੜੀ ਪੁੱਤ ਦੇ ਵਿਆਹ ਦੀ ਫੀਲਿੰਗ ਅਲੱਗ ਹੁੰਦੀ ਆ।
ਪੇਕੇ ਜਾਣ ਦੀ ਖੁਸ਼ੀ ਬੜੀ ਹੁੰਦੀ, ਉੱਤੋਂ ਦਾ ਵਿਆਹ ਮੁੰਡੇ ਦਾ, ਉੱਤੋਂ ਸੱਦਾ ਕੇ ਨਿਆਣਾ ਤੇ ਖੁਸ਼ੀ ਤੇ ਹੋਣੀ ਹੋਣੀ ਆ।
ਸਾਡੇ ਮੁੰਡੇ, ਤੂੰ ਹੀ ਕਹੋ ਸਾਡੇ ਮੁੰਡੇ ਦਾ।
ਸਾਡੇ ਮੁੰਡੇ ਦਾ।
ਵੇ ਸਾਨੂੰ ਗੋਡੇ ਗੋਡੇ ਚਾਅ।
ਮੇਰਾ ਵਿਆਹ ਤੇ ਮੈਨੂੰ
ਹੋ ਗਿਆ।
ਸੋ ਇਹ ਵਲੌਗ ਤੁਸੀਂ ਵੇਖ ਚੁੱਕੇ ਹੋ, ਅੱਗੇ ਪਿਆ ਕੀ ਚੀਜ਼ ਪਈ ਹੋਈ ਆ ਤੇ ਪੈਕਿੰਗ ਕਰ ਲਈ। ਇਹਦੇ ਵਿੱਚ ਮੰਮੀ ਕੀ ਆ?
ਇਹ ਗੁੜ ਭੇਲੀ।
ਇਹਦੇ ਵਿੱਚ ਭੇਲੀ ਆ, ਇਹਦੇ ਵਿੱਚ ਮੇਰਾ ਵਿਆਹ ਦਾ ਡੱਬਾ, ਜਿਹੜੀ ਮਿਠਾਈ ਇਹਦੇ ਵਿੱਚ, ਤੇ ਆ ਇਹਦੇ ਵਿੱਚ ਡਰਾਈ ਫਰੂਟ ਪਾ ਕੇ ਪਹਿਲਾ ਸੱਦਾ ਨਾਨਕਿਆਂ ਦਾ।
ਇਹ ਲੱਡੂ।
ਤੇ ਇਹਦੇ ਵਿੱਚ ਲੱਡੂ ਆ, ਇਹ ਵੀ ਘਰੇ ਰੈਡੀ ਕੀਤਾ।
ਇਹ ਰਿਵਾਜ ਹੀ ਹੁੰਦੇ ਨਾ ਫਿਰ।
ਹਾਂ, ਮਿੱਠਾ ਲੈ ਕੇ ਰਿਵਾਜ ਹੁੰਦਾ ਵਾ ਲੱਡੂ। ਤੇ ਸੋ ਇੱਧਰ ਚਾਅ ਵੇਖੋ ਕਿੰਨਾ ਪੇਕੇ ਜਾਂਦਾ, ਫੁਲਕਾਰੀ ਫੁਲਕੂਰੀ ਮੰਮੀ ਨੇ ਪੂਰੀ ਲਈ ਹੋਈ ਆ ਤੇ ਡੈਡੀ ਨੂੰ ਉਧਰ ਡੈਡੀ ਠੰਡ ਨੀ ਲੱਗਦੀ।
ਨਹੀਂ, ਅੱਜ ਨਹੀਂ ਠੰਡ ਲੱਗਣੀ।
ਅੱਜ
ਆਜੋ ਆਜੋ ਤੁਸੀਂ ਵੀ ਆਜੋ।
ਆ ਜੇ।
ਆਜੋ ਆਜੋ।
ਭੈਣ ਨੂੰ ਛੱਡ ਚੱਲੇ।
ਹਾਂ, ਉਲਟਾ ਹੀ ਜਾਣਾ। ਆਜਾ ਤਾਈ।
ਤਾਈ ਨੂੰ ਵੀ ਲੈ ਆਓ ਵਿੱਚ। ਆ ਜਾਓ।
ਤਾਈ ਕੈਮਰੇ ਅੱਗੇ ਨਹੀਂ ਆਉਂਦੀ ਨਾ, ਸੰਗਦੀ ਆ।
ਭੈਣ ਜੀ, ਆ ਜਾਓ। ਨਹੀਂ ਨਹੀਂ, ਆ ਜਾਓ।
ਤੇ ਸੋ ਸਭ ਤੋਂ ਪਹਿਲਾ
ਇੱਧਰ ਆ ਜਾਓ।
ਉੱਧਰ ਹੋ ਜਾਓ।
ਪਹਿਲਾ ਡੱਬਾ ਗੁਰਦੁਆਰਾ ਸਾਹਿਬ ਦੇ ਆਂਦਾ ਵਾ।
ਗੁਰੂ ਘਰ ਹੋ ਆਏ ਆ।
ਹਾਂਜੀ, ਤੇ ਉਹ ਤੁਸੀਂ ਵਲੌਗ ਵੇਖਿਆ ਵਾ। ਸੋ ਇਹ ਹੁਣ ਚੱਲੇ ਆਪਾਂ ਨਾਨਕੇ, ਪਹਿਲਾ ਸੱਦਾ ਨਾਨਕੇ ਹੁੰਦੇ ਕਿ ਉਸ ਤੋਂ ਬਾਅਦ ਕੰਮ ਸਟਾਰਟ ਕਰ ਦੇਣਾ।
ਕੱਲ ਤੋਂ ਸ਼ੁਰੂ।
ਹਾਂ, ਕੱਲ ਤੋਂ ਡੱਬੇ ਡੱਬੇ ਕਰ ਦੇਣੇ, ਓਕੇ। ਦਿਨ ਰਹਿ ਕੇ ਜਮਾਂ ਥੋੜੇ ਰਹਿ ਗਏ ਆ। ਸੋ ਹੁਣ ਕਰੋ ਪੈਕਿੰਗ, ਚੱਲੀਏ ਫਿਰ। ਚਲੋ ਉੱਠੋ ਮਿੱਤਰੋ।
ਸ਼ਗਨਾਂ ਦੀ ਤਿਆਰੀ ਰੱਖ, ਸ਼ਗਨਾਂ ਦੀ ਤਿਆਰੀ ਰੱਖਣ ਸਾਰੇ ਜਾਣੇ।
ਐ ਕਰੋਲਾ ਕੱਢ ਕੇ ਲੈ, ਚਾਬੀ ਨਾ ਬੈਠ ਕੇ ਪਈ ਆ।
ਪਹਿਲਾ ਸੱਦਾ ਨਾਨਕਿਆਂ ਨੂੰ, ਪੇਕਿਆਂ ਨੂੰ,
ਸਹੁਰਿਆਂ ਨੂੰ।
ਹਾਂ।
ਤਿੰਨੇ ਸੱਦੇ ਇਕੱਠੇ ਦੇ ਆਉਣੇ ਆਪਾਂ।
ਤਿੰਨੇ ਸੱਦੇ ਇਕੱਠੇ ਵਾਕਈ। ਲਓ ਚੱਕੋ ਜੀ, ਚੱਕੋ ਮੰਮੀ। ਆ ਜਾਓ।
ਚਲੋ।
ਚਲੋ ਆ ਜਾਓ ਜੀ ਮਿੱਤਰੋ।
ਲਿਆਓ।
ਚਲੋ ਬਈ ਚੱਲੀਏ, ਪਹਿਲਾ ਸੱਦਾ ਨਾਨਕਿਆਂ ਨੂੰ ਦੇਣ ਚੱਲੇ ਆ। ਆਜੋ ਜੀ, ਆਜੋ ਆਜੋ। ਚਲੋ ਜੀ ਚਲੋ। ਕਿਵੇਂ ਇੱਧਰ ਵੇਖ ਕਿੰਨਾ ਚਾਅ ਨਾਨਕਿਆਂ ਨੇ ਜਾਣ ਦਾ, ਪੇਕਿਆਂ ਨੇ ਜਾਣ ਦਾ।
ਨਾਨਕੇ ਤੇ ਤਾਂ ਬਹੁਤ ਵਾਰ ਗਈ ਆ, ਪੇਕਿਆਂ ਦੇ ਪਰ ਵਿਆਹ ਦਾ ਪਹਿਲੀ ਵਾਰ।
ਵਿਆਹ ਦਾ ਉਦੋਂ ਡਬਲ ਚਾਅ ਹੋ ਜਾਂਦਾ, ਡਬਲ ਚਾਅ ਹੋ ਜਾਂਦਾ ਵਾ।
ਡੈਡੀ ਪਹਿਲੀ, ਡੈਡੀ ਪਹਿਲੀ ਜਾ ਕੇ ਪਹਿਲੀ। ਚਲੋ ਜੀ, ਆ ਜਾਓ ਜੀ।
ਚਲੋ।
ਤੇਲ ਵੀ ਚੋਣਾ ਜਾਣ ਲੱਗਿਆ।
ਹਾਂ, ਤੇਲ ਉੱਥੇ ਉਹਨਾਂ ਨੇ ਚੋਣਾ।
ਜਾਣ ਲੱਗੇ ਵੀ ਚੋਈਦਾ ਵਾ?
ਹੈ ਹਾਂ।
ਚੋਈਦਾ ਵਾ ਇੱਥੇ ਜਾਣ ਲੱਗੇ ਵੀ ਚੋਈਦਾ ਵਾ?
ਤੇਲ ਜਾਣ ਲੱਗੇ।
ਜਾਣ ਲੱਗੇ ਚੋਈਦਾ ਤੇਲ।
ਓਏ, ਉਹ ਆਉਣ ਲੱਗਿਆ ਚਾਉਣਗੇ।
ਉਹ ਜਾਣ ਲੱਗੇ ਚੋਵਾਂਗੇ ਉਦੋਂ।
ਹਾਂ, ਬਸ ਹੁਣ ਤੋਰੀ ਪੈਣਾ।
ਚਲੋ ਤੁਰੀਏ ਫਿਰ, ਲਾਓ ਗੱਡੀ, ਲਾਓ ਤੇ ਚਾਬੀ ਉੱਥੇ ਪਈ ਆ ਆਪਣੀ।
ਚਲੋ ਫਿਰ।
ਚਲੋ ਲੈ ਵੀ ਆ ਡਿੱਕੀ ਖੋਲ ਦੇ। ਮੈਂ ਥੱਲੇ ਖੋਲ ਦੇ ਉੱਥੋਂ, ਰਿਮੋਟ ਤਾਂ ਖਰਾਬ ਹੋਇਆ ਇਹਦਾ, ਸੈੱਲ ਆਉਣਾ ਆ। ਸਮਾਨ ਕੱਢ ਜਸਪਾਲ ਸਾਰਾ ਪਹਿਲਾਂ। ਹਾਂ, ਸਮਾਨ ਕੱਢ ਦੇ ਸਾਰਾ।
ਚਲੋ ਵੀ ਰੱਖ ਦੋ।
ਚਲੋ ਜੀ।
ਪਹਿਲਾਂ ਸੱਦਾ ਨਾਨਕਿਆਂ ਨੂੰ ਦੇ ਦੋ।
ਆਓ ਚਲੋ ਜੀ, ਰੱਖੋ ਸਮਾਨ ਜੀ ਸਾਰਾ।
ਚੱਲ ਬਹਿ ਜਾ।
ਬਹਿ ਜਾਓ, ਬਹਿ ਜਾਓ, ਤੁਸੀਂ ਬਹਿ ਜਾਓ। ਆ ਵਿਚਾਲੇ ਕਰ ਲਾ ਸਮਾਨ, ਉਹ ਵਿਚਾਲੇ ਕਰ ਲਾ।
ਹਾਂ।
ਚਲੋ ਜੀ, ਲਓ ਜੀ, ਚੱਲੀਏ ਹੁਣ ਨਾਨਕਿਆਂ ਦੇ। ਚਲੋ ਜੀ, ਸ਼ਗਨ ਵਿਹਾਰ ਜ਼ਰੂਰੀ ਹੁੰਦੇ ਆ। ਚਲੋ ਜੀ, ਚਲੋ ਆਜੋ ਜੀ। ਚਲੋ ਜੀ, ਚੱਲੀਏ। ਵਾਹਿਗੁਰੂ ਮਿਹਰ ਕਰੇ। ਚੱਲੀਏ ਜੀ।
ਚੱਲ ਹੁਣ ਜਾਣ ਦੇ ਹੁਣ।
ਲਓ ਬਈ, ਕਹਿੰਦੇ ਟੋਕਰੀ ਰੈਡੀ, ਜਾ ਕੇ ਸਿੱਧੇ ਹੁਣ।
ਟੋਕਰੀ ਰੈਡੀ। ਟੋਕਰੀ।
ਇਹ ਸ਼ਗਨ ਜ਼ਰੂਰੀ ਹੁੰਦੇ ਆ ਨਾ ਇਹ ਵਾਲੇ।
ਇਹਦਾ ਜ਼ਰੂਰੀ ਆ ਫਿਰ।
ਨਹੀਂ, ਸ਼ਗਨਾਂ ਨਾਲ ਹੀ ਆ ਸਾਰਾ ਕੁਝ ਆ। ਵਿੱਚ ਬੈਠੇ ਉਸਤਾਦ ਜੀ ਹੁਣੀ ਸਾਰੇ। ਚੱਕੋ ਵੀ।
ਕਰੋਲਾ ਦੀ ਉਹ ਭੇਜੀ ਹੂ ਸਨੈਪ ਖਿੱਚ ਕੇ, ਅੱਗੋਂ ਕਹਿੰਦਾ ਫੋਰਚੂਨਰ। ਅੰਨਾ ਹੋਇਆ ਤੂੰ, ਤੈਨੂੰ ਗੱਡੀ ਨਹੀਂ ਪਤਾ ਲੱਗਦੀ ਜੋਤ ਆਪਣਾ।
ਇਹ ਫਿਰ ਆਪਣੀ ਫੋਰਚੂਨਰ ਹੀ ਆ। ਪਾ ਦੇ ਅਨਾਨਾਸ ਇੱਕ ਯਾਰ, ਕਰਦੇ ਯਾਰ।
ਪਾ ਦੋ ਚੱਲ।
ਵਧੀਆ ਵਧੀਆ। ਹੁਣ ਕੀ ਕੀ ਪਾਇਆ ਭਾਈ?
ਹੁਣ ਆਪਣੀ ਪੈ ਗਈ ਆ ਜੀ, ਪਨੀਰੀ ਪੈ ਗਈ, ਸ਼ਾਰਦਾ ਪੈ ਗਿਆ, ਸੰਤਰਾ, ਸੇਬ, ਇਮਲੀ, ਕੀਵੀ।
ਹਾਂਜੀ। ਕੀਵੀ ਹੋ ਗਈ ਆ, ਇਮਲੀ ਹੋ ਗਈ ਆ, ਖੰਜੂਰਾ ਹੋ ਗਈਆਂ, ਸਟ੍ਰਾਬੇਰੀ ਹੋ ਗਈ। ਓਕੇ ਆ, ਕਰ ਦੋ ਜੀ। ਅਨਾਨਾਸ ਹੋ ਗਿਆ, ਵਾਹ, ਓਕੇ ਆ ਜੀ।
ਹਾਂ, ਸਹੀ ਆ।
ਚੱਕ ਦੋ, ਲਾਲਾ ਲਾਲਾ ਕਰਾ ਦੋ।
ਫਰੂਟੀਆਂ ਪਾਉਣੀਆਂ ਪੰਜ ਸੱਤ?
ਹੈ?
ਨਹੀਂ ਨਹੀਂ।
ਨਹੀਂ, ਨਹੀਂ, ਫਰੂਟੀਆਂ ਨਹੀਂ।
ਉਹ ਕੁੜੀ ਵਾਲਾ ਜਾਣਾ ਆਪਾਂ ਤਾਂ ਉਹ ਨਾਨਕਿਆਂ ਦੇ ਭੇਜਣਾ ਵਾ। ਇੱਥੇ ਇਹ ਪਿੱਛੇ ਡਿੱਗੀ ਰੱਖ ਲਈ।
ਲੈ ਵੀ, ਪਿੱਛੇ ਡਿੱਗੀ, ਡਿੱਗੀ 'ਚ ਰੱਖੋ।
ਮੈਂ ਖੋਲ ਦਿੰਦਾ ਵਾਂ।
ਲਿਆਓ ਵੀ, ਖੋਲੋ ਡਿੱਗੀ। ਵਧੀਆ ਵਧੀਆ ਪਾ ਦੇਣਾ ਸਮਾਨ।
ਹਾਂਜੀ।
ਹਾਂ, ਵੈਰੀ ਗੁੱਡ ਆ ਪੂਰਾ। ਚੱਕ ਵੀ ਮੁੰਡਿਆ, ਲੈ ਲਿਆ ਸਮਾਨ, ਰੱਖਿਆ ਪਿਆ ਸਮਾਨ ਸਾਰਾ ਹੈ।
Thank you so much bro.
Thank you ਜੀ। ਲਓ ਵੀ, ਨਾਨਕਿਆਂ ਦੇ ਆ ਗਏ, ਆ ਗਏ, ਆ ਗਏ, ਆ ਗਏ, ਆ ਗਏ, ਆ ਗਏ। ਉਹ ਸਰਪੰਚ ਸਾਹਿਬ ਦੀ ਫੋਟੋ ਲੱਗੀ ਹੋਈ।
Malkit Singh Khosa.
Khosa.
ਲੈ ਉਹ ਲੈ ਸਰਪੰਚ ਸਾਹਿਬ ਖੜੇ ਹੋਵੇ, ਅੰਦਰ ਜਾਣਾ ਹੁਣ, ਉੱਧਰ ਆ ਘਰ।
ਉਧਰ ਆ ਘਰ।
ਇੱਧਰ ਲਈ ਲਈ ਜਾਂਦਾ ਵਾ।
ਮੈਂ ਆਇਆ
ਆਹ ਗਲਤੀ ਲਈ ਲਈ ਜਾਂਦਾ ਵਾ।
ਸਬਜ਼ੀ ਵਾਲੇ ਬੰਨੇ ਲਈ ਜਾਂਦਾ।
ਉਹ ਗੱਲ ਹੈ। ਇਹ ਵਾਹ ਵੀ ਇਕੱਠੇ ਹੋਏ ਪਏ ਹੈ, ਇਹ ਗੋਟੇ ਟੋਟਾ ਕਟਣਾ। ਲੈ ਇਹ ਪੂਰਾ ਤੇਲ ਚਵਾਈ ਪੂਰੀ ਤੇਲ ਚੋਲਾ ਇਹਨਾਂ ਲੰਘਾ ਲਈ ਗੱਡੀ ਤੇ ਬੇਇੱਜ਼ਤੀ ਕਰਾ ਦੇ ਮੇਰੀ ਵੀ।
ਚੋਲਿਆ।
ਸਰਪੰਚ ਸਾਹਿਬ ਨੇ ਕਹਿਣਾ।
ਸ਼ੀਸ਼ਾ ਡਾਊਨ ਕਰ ਲੈਂਦੀ ਰੋਟੀ।
ਦੇ ਦੋ ਸ਼ਗਨ।
ਚੱਲ ਸਾਰਾ ਇੱਥੇ ਰੱਖ ਲਓ।
ਕਿੱਥੇ ਲਾ ਗਈ ਇੱਥੇ? ਮੈਂ ਖੋਲਾਂ ਜਾ ਚੈੱਕ ਕਰੋ।
ਲਾਓ ਡਿੱਗੀ ਦਾ।
ਡਿੱਗੀ ਖੋਲ ਦਵਾਂ। ਚੱਕ। ਉਹ ਲਫਾਫਾ ਬਾਅਦ ਚ ਕੱਢ ਲਾਂਗੇ।
ਹੋਰ ਜੀ।
ਹੋਰ ਵੀਰ ਜੀ, ਕੀ ਹਾਲ ਨੇ? ਠੀਕ ਹੈ ਜੀ। ਹੋਰ ਵੀਰੇ?
ਲਾਇਆ ਫਿਰ ਆ ਲੋ ਦੀਦੀ।
ਕਿੱਡਾ ਕਾਲਾ ਹੋਇਆ ਪਿਆ ਮਿੱਠਾ ਖਾਣ ਨੂੰ, ਕਿੱਡਾ ਕਾਲਾ ਹੋਇਆ ਪਿਆ ਮਿੱਠਾ ਖਾਣ ਨੂੰ, ਕਿੱਡਾ ਕਾਲਾ ਹੋਇਆ ਪਿਆ, ਭੱਜ ਭੱਜ ਪੈ ਜਾਂਦਾ।
ਤੂੰ ਇੱਧਰ ਆ ਜਾ।
ਇੱਥੇ ਪਿਆ ਜੀ। ਠੀਕ ਆ।
ਇਹ ਤਾਂ ਅੱਗੇ ਮਿੱਠਾ ਕਰੀ ਜਾਂਦਾ।
ਮੂੰਹ ਹੀ ਮਿੱਠਾ ਹੋ ਜਾਂਦਾ ਉਦਾਂ ਦਾ।
ਫੜਾ ਦੇ।
ਹੈ।
ਬਹਿ ਜਾ, ਮੰਮੀ ਫੜਾ ਦੇ।
ਕਿੰਨੇ ਦਿਨਾਂ ਮੂੰਹ ਹੀ ਮਿੱਠਾ ਹੋ ਜਾਂਦਾ।
ਮੇਰੇ ਵਾਹ।
ਇੱਧਰ ਇੱਧਰ ਆਉਣਾ।
ਖਾਂਦਾ ਹੀ ਆ।
ਲੈ ਵੇਖੀ।
ਕੋਈ ਨੀ ਡੈਡੀ, ਚੱਲ ਇੱਕੋ ਹੀ ਗੱਲ ਆ। ਇੱਧਰ ਪਾ ਦੇ।
ਆ ਜਾ।
ਲੰਘ ਜਾ ਇੱਧਰ ਦੀ।
ਬਸ ਕੰਬਲ ਠੰਡ ਵੀ ਬਹੁਤ ਲੱਗਦੀ ਆ, ਨਾਲ ਛਕਣ ਵੀ ਆ।
ਹਾਂ, ਇਹ ਤੂੰ ਕੱਢ ਲੈਣਾ, ਦੂਜਾ ਕੰਬਲ ਫੜਾ ਦੇਣੇ ਘਰੇ।
ਹੈ।
ਇਹ ਤੂੰ ਕੱਢ ਲੈਣਾ ਕੰਬਲ।
ਲਿਆ ਕਰਾਂਗੇ ਹੁਣ, ਇਹਦੀ ਲੋੜ ਆ ਜਿੰਨੀ ਹੁਣ ਠੰਡ ਪੈਂਦੀ ਆ।
ਹੋਰ ਤੁਸੀਂ ਪਹਿਲਾ ਜੇਤੂ ਕਰਾਰ ਦੇਈ ਜਾਂਦੇ ਨਾਨਕਿਆਂ ਨੂੰ, ਵੇਖ ਲਓ ਲੈ ਬੋਲੀਆਂ ਤੇ।
ਕਿਵੇਂ ਹਾਰ ਜਾਣਾ?
ਐ ਨਹੀਂ ਆਵੇ ਹੈਗਾ, ਆਵੇ ਬੋਲੀਆਂ ਦਾ ਟਿੱਡਾ, ਤੂੰ ਸੋਚ ਨਹੀਂ ਅੱਗੇ ਦੁਆਲੇ ਬੇਇੱਜ਼ਤੀ ਬਹੁਤ ਲਾਭਾ ਬਹੁਤ ਕਰਦੇ ਨਾਨਕੇ ਸਾਡੇ ਬੋਲੀਆਂ 'ਚ।
ਆਪਾਂ ਕੁੜੀਆਂ ਬੁਲਾ ਲੈਣੀਆਂ ਪੈਸਿਆਂ ਤੇ। ਮੈਂ ਮਣੀ ਨੂੰ ਫੋਨ ਕਰ ਦੇਣਾ, ਮੈਂ ਕਿਹਾ ਆ ਜਾ ਛੇਤੀ, ਆਪੇ ਕਰ ਲੂ ਮੈਂ। ਜਿੱਧਰ ਆਪ ਦੋਵੇਂ ਪਾਸੇ ਹੀ, ਮੈਂ ਭੱਜ ਕੇ ਇੱਧਰੋਂ ਜਾਣਾ, ਭੱਜ ਕੇ ਇੱਧਰੋਂ ਜਾਣਾ।
ਤੇ ਬਾਲੀ ਲਾਭ ਆਵੇ ਦੂਜੇ ਪਾਸੇ ਹੋ ਜਾ ਕਰਦੇ ਨੇ।
ਜਿੱਧਰ ਪਾਸਾ ਲੱਗਦਾ ਹੈ ਥੱਲੇ, ਉਧਰ ਛੱਡ ਕੇ ਦੂਜੇ ਪਾਸੇ ਜਾ ਕਰਦਾ। ਹਾਂਜੀ, ਬਸ ਬਸ। ਮੈਂ ਨਾਨਾ ਹੀ ਕਹਿੰਦੇ ਇੱਧਰ ਰਹਿਣਾ, ਮੈਂ ਕਿਹਾ ਜਿੱਧਰ ਪੱਲਾ ਭਾਰੀ ਹੋਇਆ ਮੈਂ ਭੱਜ ਕੇ ਉੱਧਰ ਹੋ ਜਾ ਕਰਦਾ।
ਇਹ ਮੈਂ ਦੱਸਦਾ ਇਹਨਾਂ ਲਾਭ ਆ ਬਹੁਤ ਹੋਣੀ ਇੱਧਰ, ਸਾਰੇ ਬੋਲੀਆਂ ਦੂਜੇ ਆਉਣੀਆਂ ਬਹੁਤ ਹੈ।
ਜਸਪਾਲ, ਤੈਨੂੰ ਵੀ ਆ ਜਾਣੀਆਂ।
ਨਹੀਂ, ਮੈਂ ਕਹਿ ਤਾਂ ਰਿਹਾ, ਮੈਂ ਉਹ ਕੁੜੀਆਂ ਨੂੰ ਉਹਨਾਂ ਨੂੰ ਸੱਦ ਲੈਣਾ ਵਾ। ਮੈਂ ਕਹਿਣਾ ਇੱਕ ਵਿਆਹ ਕਢਾ ਜਾਓ, ਬਾਅਦ 'ਚ ਤੁਹਾਡੇ ਪ੍ਰੋਗਰਾਮ ਦਵਾਵਾਂਗੇ ਵਾਧੂ।
ਆਹ ਸਾਡੀ ਬੇਇੱਜ਼ਤੀ ਤੇ ਹੋਣੀ, ਨਾਨਕੇ ਅੱਗੋਂ ਤਕੜੇ ਆ ਆਪਾਂ।
ਹਾਂ, ਆਪਾਂ ਇਹਨਾਂ ਨੂੰ ਦੱਸਣਾ ਨਹੀਂ ਨਾ
ਤੇ ਬੋਲੀਆਂ ਨੇ ਵਾਕਈ ਤਕੜੇ ਆ।
ਇਹਨਾਂ ਨੂੰ ਦੱਸਣਾ ਨਹੀਂ ਨਾ ਕੁੜੀਆਂ ਸੱਦੀਆਂ ਵਾ।
ਆਪਾਂ ਦੱਸਣਾ ਥੋੜਾ ਆਪਾਂ।
ਜੇ ਨਾਨਕੇ ਅੱਧੇ ਗਏ ਤੇ ਜੇ ਪੂਰੇ ਆ ਕੇ ਕੀ ਬਣੂ?
ਨਹੀਂ ਨਹੀਂ, ਆਪਾਂ ਇਹਨਾਂ ਨੂੰ ਦੱਸਣਾ ਨਹੀਂ।
ਆਪਾਂ ਕਹਿਣਾ ਘਰ ਦੀਆਂ ਕੁੜੀਆਂ ਆਪਾਂ ਕਹਿ ਦੇਣਾ।
ਚਾਚੇ ਤਾਇਆਂ ਦੀਆਂ ਆਈਆਂ, ਬਾਹਰ ਬੂਰ ਪੜ੍ਹਦੀਆਂ ਕਿਤੇ ਲੈ ਕੇ ਆਂਦੀਆਂ। ਭੁੱਲ ਜਾਣਾ ਉਦੋਂ ਤੱਕ, ਇਹਦਾ ਭੁੱਲ ਜਾਣਾ ਵਾ।
ਥੋੜਾ ਕਰਾਉਣੀ ਇਹਨਾਂ ਨੇ।
ਉਹ ਜਿਹੜੀਆਂ ਮੋੜ ਕੇ ਜਵਾਬ ਉਸੇ ਦਿੰਦੀ ਆ ਜਸਪ੍ਰੀਤ, ਉਹ ਬੜੀਆਂ ਬੋਲੀਆਂ ਜਾਣ।
ਕਿਹੜੀ?
ਉਹ ਜੱਤ ਵਾਲੀ ਤੇ।
ਅੱਛਾ।
ਉਹ ਆਂਹਦੀ ਹੁਣ
ਆਹ ਕਿਹੜਾ ਘੱਟ ਵਾ, ਜਿਹੜੀਆਂ ਨਹੀਂ ਲੈ ਤਾਂ ਦਈਲੇ ਵੱਜਣਾ।
ਆਂਹਦੀ ਹਾਰ ਕੇ ਨਹੀਂ ਆਉਂਦੇ।
ਕਹਿੰਦੇ ਜੂੰਡਾ ਜੂੰਡੀ ਨਾ ਹੋ ਜਾਏ ਕਿਤੇ।
ਜਲੰਧਰੋਂ ਲੈ ਆਈਏ ਫਿਰ ਜਾ ਕੇ, ਜਲੰਧਰੋਂ ਆਪਾਂ ਵੀ ਲੈ ਆਈਏ ਜਾ ਕੇ ਟੀਮ ਆਪ। ਚਲੋ ਚਲੋ ਚਲੋ। ਭੱਜ ਗਿਆ ਸਮੋਸਿਆਂ ਨੂੰ ਵੇਖ ਕੇ। ਪਹਿਲਾਂ ਮੈਨੂੰ ਕਹਿੰਦਾ ਆਜਾ ਬਾਹਰ ਚੱਲੀਏ, ਤੇ ਵੇ ਸਮੋਸੇ ਨਾਲ ਹੀ ਉੱਡ ਗਿਆ ਹੈਗਾ। ਲੈ ਮਿਲ ਜਾਣਗੇ, ਦੂਰੋਂ ਵੀ ਮਿਲ ਜਾਣੇ ਸੀ, ਇੱਥੋਂ ਭੱਜ ਕੇ ਉੱਥੇ ਚਲ ਗਿਆ ਇਹ।
ਨਹੀਂ, ਉਹ ਔਖਾ ਜਿਹਾ ਕੰਮ ਉੱਤੇ ਧੁੱਪ ਪੈਂਦੀ ਸੀ।
ਅੱਗੇ ਸਪੈਂਦੀ ਸੀ, ਜਦ ਸਮੋਸੇ ਉਦੋਂ ਹੀ ਪਈ ਧੁੱਪ।
ਧੁੱਪ ਪੈਂਦੀ ਸੀ।
ਸਮੋਸਿਆਂ ਨੂੰ ਵੇਖ ਕੇ ਧੁੱਪ ਪਈ ਆ।
ਖਾ ਲਈਏ ਯਾਰ, ਸਵੇਰ ਦਾ ਖਾਧਾ ਨਹੀਂਗਾ।
ਖਾ ਖਾ ਕਿਉਂ, ਪਹਿਲਾਂ ਭੋਗ ਵਾਲੇ ਘਰੋਂ ਚਾਰ ਰੋਟੀਆਂ ਖਾਧੀਆਂ, ਘਰੇ ਆ ਕੇ ਦੋ ਪਰੌਂਠੇ ਖਾਧੇ ਆਲੂ ਵਾਲੇ ਤੋਂ। ਜੀ ਰਿਹਾ ਕਿ ਨਹੀਂ ਇੱਥੇ ਬਚਾ ਰਿਹਾ।
ਮਤਲਬ ਚੱਲ ਚੱਲ ਤੂੰ ਕੁਛ ਨਹੀਂ ਹੁੰਦਾ, ਇਹ ਕੀ ਨਾ ਕੋਈ ਖਾਧਾ ਨਹੀਂ ਸਵੇਰ ਦਾ।
ਲੈ।
ਕਿਵੇਂ?
ਨਾਲ ਹੀ ਤੁਹਾਡੀ ਛਕੋ, ਕਹਿੰਦੀ ਤੁਸੀਂ ਛਕੋ।
ਆ ਜਾਓ, ਐਂ ਆ ਜਾਓ, ਬਸ ਐਂ ਨਹੀਂ ਘੁਮਾ ਲਓ।
ਇੱਥੇ ਕੀ ਬੈਠੀ ਆ।
ਹੋਰ ਇਹ ਵੀਡੀਓ ਆਈ ਪੂਰੀ ਨੂੰ ਪੈ ਗਈ।
ਲਾਗੇ ਨੂੰ ਕਰ ਲਓ ਤੁਸੀਂ ਸਾਰੇ।
ਨਹੀਂ, ਇਹ ਤਾਂ ਮਾੜੀ ਗੱਲ ਆ ਫਿਰ।
ਇਹਦੇ ਜਾਮਣ ਜੂਸ ਆ।
ਉਹ
ਮੈਂ ਕਿਹਾ ਹੈ ਤਾਂ ਕੋਲਡ ਡਰਿੰਕ ਹੀ ਆ, ਇਹਦਾ ਔਰੇਂਜ ਆ ਤੇ ਉਹ ਪਰਪਲ ਆ।
ਨਹੀਂ ਨਹੀਂ ਨਹੀਂ, ਇਹ ਤਾਂ
ਇਹ ਯੰਗ ਯੰਗ ਰਹਿਣ ਦੀ ਟ੍ਰਿਕ ਆ।
ਹੈ।
ਯੰਗ ਰਹਿਣਾ ਚਾਹੁੰਦੇ ਆ।
ਬਹੁਤ ਮਾੜੀ ਗੱਲ ਆ। ਤੂੰ ਚੱਕ ਜੂਸ ਤੂੰ ਤਾਂ ਵੀ।
ਆਪਾਂ ਤਾਂ ਆਹੀ ਆ ਭਰਾ।
ਚੱਕ ਲੈ ਬਦਾਮ ਨੂੰ ਜਮਾ ਮਿਲਣੇ ਨੇ ਤੈਨੂੰ ਵਿਆਹਾਂ 'ਚ ਮਿਲਣੇ ਮਿਲਣੇ ਹੁਣ।
ਮੇਰਾ ਤੁਹਾਡਾ ਫਾਇਦਾ ਸੋਚਿਆ ਵੀ ਆ ਚੀਜ਼ਾਂ ਘਰੇ ਖਾਣ ਵਾਲੀਆਂ।
ਹੁਣੀ ਖਾਣ ਨੂੰ ਮਿਲਣੇ ਪਿਸਤੇ ਪੁਸਤੇ ਜੇ।
ਨਹੀਂ, ਹੁਣ ਵਿਆਹ 20 ਦਿਨ ਤਾਂ ਇਹ ਐਂ ਚੱਲੂਗਾ।
ਫੇਰ ਤਾਂ ਰੋਟੀਆਂ ਤੇ ਰਹਿਣਾ। ਹਾਂ, 20 ਦਿਨ ਐਂ ਤੈਨੂੰ ਚਲਾਉਣੇ ਹੁਣ।
ਬਸ ਜਿੰਨਾ ਤੁਸੀਂ ਕਾਟਦੇ ਨੇ ਉਹਨਾਂ ਦਾ ਤਾਂ ਇਹੀ ਕੰਮ ਚੱਲਣਾ।
ਕੀ ਕਹਿੰਦਾ, ਫੜਨਾ ਸ਼ਗਨ?
ਆਹੋ।
ਲਿਆ।
ਕਹਿੰਦਾ ਨਹੀਂ, ਮੈਨੂੰ ਨਹੀਂ ਚਾਹੀਦੇ। ਮੈਂ ਕਿਹਾ ਨਹੀਂ, ਫੜ ਲਾ ਤੂੰ ਦੋ ਦਾ।
ਨਹੀਂ ਚਾਹੀਦੇ ਹੈਗਾ, ਮੈਂ ਕਿਹਾ ਹੀ ਨਹੀਂ।
ਇਹਨੂੰ ਤਾਂ ਲੋੜ ਆ ਬਹੁਤ ਪੈਸਿਆਂ ਦੀ।
ਮੈਨੂੰ ਤਾਂ ਪੂਰੀ ਲੋੜ।
ਉਹਨਾਂ ਦਾ ਕਿਹੜੀ ਉੱਥੇ ਲੋੜ ਆ।
ਹਾਂ। ਹੋਰ ਫਿਰ ਠੀਕ ਆ? ਕਰ ਲੈ ਨਾਨੀ ਤਿਆਰੀਆਂ ਵਿਆਹ ਦੀਆਂ।
ਚੰਗਾ, ਵਧੀਆ।
ਭੰਗੜਾ ਪਾਉਣਾ, ਹੋ ਜਾ ਰਾਜੀ ਖੁਸ਼ੀ ਹੋਣਾ।
ਚੰਗਾ।
ਠੀਕ ਆ?
ਠੀਕ ਹੈ।
ਕੀ ਕਹਿੰਦਾ, ਵਰਕਸ਼ਾਪ ਆ?
ਮੈਂ ਕਿਹਾ ਵਰਕਸ਼ਾਪ ਆ, ਮੈਂ ਪੁੱਛਣਾ ਵੀ ਕੰਬਾਈਨਾਂ ਬਣਾਉਂਦੇ ਆ।
ਆਪਦੀਆਂ ਕੰਬਾਈਨਾਂ ਉਹਨਾਂ ਦੀਆਂ।
ਮੈਨੂੰ ਲੱਗਾ ਵਰਕਸ਼ਾਪ ਆ ਕਿਤੇ।
ਕਹੀ ਜਾਂਦਾ ਵਰਕਸ਼ਾਪ ਉਹਨਾਂ ਦੀ।
ਇਹ ਵਰਕਸ਼ਾਪ ਹੀ ਲੱਗਦੀ ਮੈਨੂੰ ਤਾਂ।
ਮੈਂ ਤਾਂ ਹੀ ਹੁੰਦਾ ਗਿਆ ਮਾਰਨ ਵਰਕਸ਼ਾਪ।
2, 3।
ਲਾਉਣਾ ਸੀਜ਼ਨ ਭੇਜ ਦੇ ਤੈਨੂੰ ਇਹ ਮਾਮੇ ਨਾਲ ਹੀ ਭੇਜ ਦਿੰਦੇ ਆ। ਹੈਂ? ਉਹ ਵਿਆਹ ਤੇ ਲੈ ਗਈ ਇਹ ਚੱਲੀ ਆਹੋ।
ਤੇਰੇ ਵਿਆਹ ਦਾ ਸੀਜ਼ਨ ਚੰਗਾ ਲੱਗ ਜਾਣਾ ਕਿਤੇ ਲੋੜ।
ਸ਼ਗਨ ਚੰਗਾ ਇਕੱਠਾ ਕਰਾ ਦੇਣਾ।
ਸੌਖੇ ਲਗਾ ਦੇਣੇ ਤੇਰੇ ਵਿਆਹ ਦੇ, ਪਰ ਜਿੰਨੇ ਖਰਚੇ ਸਾਲੇ 6 ਦਿਨ ਹੀ ਸੌਖੇ ਲੰਘਣੇ ਆ।
ਉਹ ਗਾਂਹ ਵੀ ਖੜੀਆਂ ਆਪਾਂ ਵਿਹਲਾ ਲਾਉਣਾ ਸੀਜ਼ਨ ਤੇ।
ਲੱਗਦਾ ਦੋ ਤਿੰਨ ਵਿਆਹ ਆਪਣੇ ਆਪ ਦੇ ਆ ਤੇ ਚੰਗਾ ਸੀਜ਼ਨ ਲੱਗ ਜੂਗਾ।
ਲਓ ਵੀ ਮਿੱਤਰੋ, ਫਾਈਨਲੀ ਨਾਨਕੇ ਸੱਦਾ ਦੇ ਕੇ ਆ ਚੁੱਕੇ ਆ। ਹੈਂ, ਸੁੱਕ ਸੁੱਕ ਗਿਆ ਰੰਗ ਇਹ, ਬੜੀ ਛੇਤੀ ਸੁੱਕ ਗਿਆ। ਐ ਲਿਸ਼ਕਾ ਮਾਰਦਾ ਬੂਹਾ ਵੀ। ਚਲੋ ਵੀ, ਕੱਲ ਐ ਹਲਵਾਈ ਲੱਗਿਆ, ਐਂ ਚਹਿਲ ਪਹਿਲ ਚਹਿਲ ਪਹਿਲ ਸੀ, ਅੱਜ ਜਮਾਂ ਵਿਹਲਾ। ਤੇ ਹੋਰ ਵੇਖੀ ਥੋੜੇ ਦਿਨਾਂ ਨੂੰ ਚਹਿਲ ਪਹਿਲ ਚਹਿਲ ਪਹਿਲ ਹੋ ਜਾਣੀ ਆ। ਇਹਨੂੰ ਵਿਚਾਰੀ ਨੂੰ ਧਵਾ ਕੇ ਲਿਆਉਣੇ ਸੁੰਦਰਾਂ ਨੂੰ, ਕੱਢੀ ਕੁੱਢੀ ਨਹੀਂ ਕਦੇ। ਚਲੋ ਵੀ ਆਜੋ, ਆਜੋ ਵੀ ਆਜੋ, ਆਜੋ। ਇੱਧਰ ਅੰਦਰ ਲਾ ਲਓ, ਅੰਦਰ ਅੰਦਰ। ਹਾਂ, very good boy, good boy. ਚੱਕੋ ਬਈ। ਹਾਂਜੀ ਬੀਬੀ ਜੀ, ਹਾਂਜੀ ਬੀਬੀ ਜੀ।
ਵਧੀਆ ਵਧੀਆ, ਸ਼ੁਭ ਸ਼ੁਭ।
ਹੋਰ ਆ ਗਏ, ਸ਼ੁਭ ਸ਼ੁਭ ਹੋ ਗਏ, ਦੇ ਆਏ। ਹੁਣ ਕੱਲ ਨੂੰ ਤੇਰੇ ਜਾਣਾ ਉਧਰ ਆਪਣਾ, ਉਹਨਾਂ ਦੇ ਤੁਹਾਡੇ ਰਿਸ਼ਤੇਦਾਰਾਂ ਨੇ ਕੱਲ ਨੂੰ ਸਾਰੇ ਕੱਢ ਹੋਣੇ ਮੈਂ, ਉਹ ਨਾਰਾਜ਼ ਹੋਣਾ।
ਚੰਗਾ ਚੰਗਾ।
ਠੀਕ ਆ?
ਵਧੀਆ ਵਧੀਆ, ਬਹੁਤ ਵਧੀਆ।
ਹੋਰ ਕੀ ਹੋਇਆ?
ਨਾਰਾਜ਼ ਕੋਈ ਨਹੀਂ ਕਰਨਾ ਆਪਾਂ ਵਿਆਹ 'ਚ।
ਹਾਂ, ਨਾਰਾਜ਼ ਕੋਈ ਨਹੀਂ ਕਰਨਾਗਾ।
ਸਬਜ਼ੀ ਵੀ ਲੈ ਕੇ ਆਏ।
ਆ ਸਬਜੀ ਸੁਬਜੀ ਸੂਟ ਸਾਡੇ ਮਿਲੇ, ਵੇਖ ਤੂੰ ਕਿਉਂ। ਚਲੋ ਬਈ, ਓਕੇ ਬਾਏ, ਸਤਿ ਸ੍ਰੀ ਅਕਾਲ, ਗੁੱਡ ਮਾਰਨਿੰਗ ਮਿੱਤਰੋ, ਮਿਲਦੇ ਆ। ਵਲੌਗ ਕਰ ਲਓ ਸਬਸਕ੍ਰਾਈਬ, ਚੈਨਲ ਕਰ ਲਓ ਸਬਸਕ੍ਰਾਈਬ।